ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਤਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੰਗਲਾਂ ਨੂੰ ਭਿਆਨਕ ਅੱਗ ਲੱਗ ਚੁੱਕੀ ਹੈ। ਤਾਂ ਦਰਅਸਲ ਸੁੱਕੇ ਮੌਸਮ ਅਤੇ ਗਰਮ ਹਵਾਵਾਂ ਦੇ ਕਾਰਨ ਜਿਹੜੀ ਅੱਗ ਲੱਗੀ ਹੈ ਤੇ ਅੱਗ ਲੱਗੀ ਹੈ ਜਿਸ ਦਾ ਵਿੱਚ ਦੱਖਣ ਪੱਛਮੀ ਇਲਾਕੇ ਦੇ ਵਿੱਚ, ਬ੍ਰਿਟਿਸ਼ ਕੋਲੰਬੀਆ ਦੇ ਦੱਖਣ ਪੱਛਮੀ ਇਲਾਕੇ ਦੇ ਵਿੱਚ ਭਿਆਨਕ ਅੱਗ ਲੱਗੀ ਹੈ ਤੇ ਅੱਗ ਦੇ ਵੱਲੋਂ ਇਸ ਤਰੀਕੇ ਦਾ ਭਿਆਨਕ ਰੂਪ ਫੜਿਆ ਗਿਆ, ਕਿਉਂਕਿ ਮੌਸਮ ਬੇਹੱਦ ਜਿਹੜਾ ਕਹਿ ਦਈਏ ਕਿ ਸੁੱਕਾ ਮੌਸਮ ਆ, ਖੁਸ਼ਕ ਮੌਸਮ ਆ ਤੇ ਤੇਜ਼ ਹਵਾਵਾਂ ਚੱਲੀਆਂ ਨੇ ਤੇ ਉਸ ਦੇ ਵਿੱਚ ਸ਼ੁੱਕਰਵਾਰ ਨੂੰ ਅੱਗ ਲੱਗਦੀ ਹੈ ਤੇ ਅੱਜ ਤੱਕ ਤਕਰੀਬਨ ਜਿਹੜਾ 125 ਏਕੜ ਤੱਕ ਜਿਹੜੀ ਇਹ ਅੱਗ ਆ ਉਹ ਫੈਲ ਚੁੱਕੀ ਹੈ। ਤਾਂ ਦਰਅਸਲ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜੰਗਲਾਂ ਦੇ ਵਿੱਚ ਭਿਆਨਕ ਅੱਗ ਲੱਗੀ ਹੋਈ ਹੈ ਕਿ ਉਸਨੇ ਹਾਲਾਤ ਬਹੁਤ ਜ਼ਿਆਦਾ ਤਣਾਅਪੂਰਨ ਬਣਾ ਕੇ ਰੱਖ ਦਿੱਤੇ ਨੇ। ਬ੍ਰਿਟਿਸ਼ ਕੋਲੰਬੀਆ ਦੇ ਦੱਖਣੀ ਪੱਛਮੀ ਹਿੱਸੇ ਦੇ ਵਿੱਚ ਕੇਰੇਮਿਓਨੇਸ ਨੇੜੇ ਜਿਹੜਾ ਲੱਗੀ ਭਿਆਨਕ ਅੱਗ ਨੇ ਜਿਹੜਾ ਤੇਜ਼ੀ ਰਾਤੋਂ ਰਾਤ ਫੜ ਲਈ ਹੈ। ਇਸ ਦੀ ਜਿਹੜਾ ਆਕਾਰ ਦੀ ਜੇਕਰ ਗੱਲ ਕਰੀਏ, 50 ਹੈਕਟੇਅਰ 125 ਏਕੜ ਤੱਕ ਇਹ ਅੱਗ ਪਹੁੰਚ ਚੁੱਕੀ ਹੈ। ਇਹ ਅੱਗ ਸ਼ੁੱਕਰਵਾਰ ਨੂੰ ਸ਼ੁਰੂ ਹੋਈ ਸੀ ਤੇ ਹਵਾ ਦੇ ਕਾਰਨ ਨੇੜਲੇ ਖੇਤਰਾਂ ਦੇ ਵਿੱਚ ਲਗਾਤਾਰ ਅੱਗ ਵਧ ਰਹੀ ਹੈ। ਅਧਿਕਾਰੀਆਂ ਦੇ ਵੱਲੋਂ ਜਿਹੜਾ ਨੇੜਲੇ ਇਲਾਕੇ ਖਾਲੀ ਕਰਨ ਨੂੰ ਲੈ ਕੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ। ਇਸ ਵੱਧ ਰਹੀ ਅੱਗ ਦੇ ਮੱਦੇਨਜ਼ਰ ਰਾਤ ਸਮੇਂ ਸਥਾਨਕ ਐਮਰਜੈਂਸੀ ਸੇਵਾਵਾਂ ਦੇ ਵੱਲੋਂ ਖਾਲੀ ਕਰਨ ਦੀ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਓਲੀਵਰ ਅਤੇ ਜਿਹੜਾ ਕੇਰੇਮਿਓਸ ਦੇ ਕੁਝ ਹਿੱਸਿਆਂ ਦੇ ਵਿੱਚ ਰਹਿਣ ਵਾਲਿਆਂ ਨੂੰ ਤਿਆਰ ਅਤੇ ਆਪਣੀਆਂ ਜ਼ਰੂਰੀ ਚੀਜ਼ਾਂ ਨੇ ਜਿਹੜੀਆਂ ਇਕੱਠੇ ਕਰਨ ਦੇ ਲਈ ਆਖਿਆ ਗਿਆ। ਫਾਇਰ ਫਾਈਟਿੰਗ ਟੀਮਾਂ ਮੌਕੇ ਤੇ ਹਵਾਈ ਅਤੇ ਜ਼ਮੀਨੀ ਸਾਧਨਾਂ ਦੇ ਰਾਹੀਂ ਕਾਰਵਾਈ ਕੀਤੀ ਜਾ ਰਹੀ ਹੈ। BC ਜਿਹੜਾ ਵਾਈਲਡ ਫਾਇਰ ਸਰਵਿਸ ਨੇ ਕਿਹਾ ਕਿ ਕਈ ਜਿਹੜਾ ਫਾਇਰ ਫਾਈਟਰਾਂ, ਹੈਲੀਕਾਪਟਰਾਂ ਅਤੇ ਜ਼ਮੀਨੀ ਗੱਡੀਆਂ ਦੇ ਰਾਹੀਂ ਜਿਹੜਾ ਅੱਗ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜਾ ਟਾਪੋਗ੍ਰਾਫੀ ਅਤੇ ਹਵਾ ਦੀ ਦਿਸ਼ਾ ਕਾਰਨ ਰੋਕਥਾਮ ਦੇ ਵਿੱਚ ਚੁਣੌਤੀ ਆ ਰਹੀ ਹੈ। ਦਰਅਸਲ ਜਿਹੜਾ ਹਵਾ ਦੀ ਦਿਸ਼ਾ ਕਿ ਹਵਾ ਦਾ ਰੁਖ ਉਸ ਸੁੱਕੇ ਜੰਗਲਾਂ ਦੇ ਵੱਲ ਜ਼ਿਆਦਾ ਵੱਧ ਰਿਹਾ ਤੇ ਇਸ ਕਰਕੇ ਅੱਗ ਨੂੰ ਜਿਹੜਾ ਕਾਬੂ ਪਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਮੁਸ਼ਕਲ ਜਿਹੜੀ ਆ ਰਹੀ ਹੈ, ਪਰੇਸ਼ਾਨੀ ਆ ਰਹੀ ਹੈ। ਇਸ ਅੱਗ ਦੇ ਫੈਲਣ ਦੇ ਨਾਲ ਸਭ ਤੋਂ ਵੱਡਾ ਕਾਰਨ ਹੈ ਕਿ ਹਵਾ ਦੀ ਤੇਜ਼ੀ ਅਤੇ ਸੁੱਕਾ ਮੌਸਮ, ਜਾਣੀ ਕਿ ਜਿਸ ਤਰੀਕੇ ਸ਼ੁਰੂਆਤ ਦੇ ਵਿੱਚ ਗੱਲ ਕਰਕੇ ਹਟਿਆ ਕਿ ਸੁੱਕੇ ਮੌਸਮ ਅਤੇ ਤੇਜ਼ ਹਵਾ ਦੇ ਨਾਲ ਜਿਹੜੀ ਇਹ ਭਿਆਨਕ ਅੱਗ ਆ ਲਗਾਤਾਰ ਵੱਧਦੀ ਜਾ ਰਹੀ ਹੈ। ਮੌਸਮ ਵਿਭਾਗ ਨੇ ਅਗਲੇ ਕੁਝ ਦਿਨਾਂ ਦੇ ਵਿੱਚ ਵੀ ਮੌਸਮ ਸੁੱਕਾ ਅਤੇ ਹਵਾ ਵਾਲਾ ਮੌਸਮ ਦੀ ਚੇਤਾਵਨੀ ਜਾਰੀ ਕੀਤੀ ਹੈ, ਜਿਸ ਕਰਕੇ ਅੱਗ ਹੋਰ ਵੀ ਖਤਰਨਾਕ ਜਿਹੜਾ ਰੂਪ ਆਪਣਾ ਧਾਰਨ ਕਰ ਸਕਦੀ ਹੈ। BC ਦੇ ਵਿੱਚ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹਰੇਕ ਸਮਰ ਜੰਗਲਾਂ ਦੇ ਵਿੱਚ ਇਸ ਤਰੀਕੇ ਦੀ ਅੱਗ ਲੱਗਣੀ ਵੱਡੀ ਸਮੱਸਿਆ ਬਣ ਚੁੱਕੀ ਆ। ਪਿਛਲੇ ਸਾਲ ਜੇਕਰ 2023 ਦੇ ਵਿੱਚ ਦੇਖਿਆ ਜਾਵੇ ਤਾਂ ਇਹਨਾਂ ਅੱਗਾਂ ਦੇ ਵਿੱਚ ਲਗਭਗ 2.84 ਮਿਲੀਅਨ ਹੈਕਟੇਅਰ ਇਲਾਕਾ ਸੜਿਆ ਸੀ, ਜੋ ਕਿ ਇਤਿਹਾਸਕ ਰਿਕਾਰਡ ਰਿਹਾ ਸੀ। ਇਸ ਸਾਲ ਅਜੇ ਤੱਕ ਅੱਗਾਂ ਦੀ ਗਿਣਤੀ ਘੱਟ ਹੈ, ਪਰ ਹੁਣ ਦੁਬਾਰਾ ਖਤਰਾ ਪੈਦਾ ਹੋ ਚੁੱਕਿਆ। ਸਥਾਨਕ ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਬ੍ਰਿਟਿਸ਼ ਕੋਲੰਬੀਆ ਦੇ ਜਿਹੜਾ ਵਾਈਲਡ ਫਾਇਰ ਅਤੇ ਐਮਰਜੈਂਸੀ ਇਨਫੋਰਮੇਸ਼ਨ ਵੈਬਸਾਈਟਾਂ ਦੇ ਉੱਪਰ ਨਵੀਂ ਜਾਣਕਾਰੀ ਲੈਂਦੇ ਰਹਿਣ, ਜੇਕਰ ਲੋੜ ਪਵੇ ਤੁਰੰਤ ਇਲਾਕੇ ਨੂੰ ਖਾਲੀ ਕਰਨ ਦੀ ਤਿਆਰੀ ਵੀ ਰੱਖਣ। ਤਾਂ ਸਾਰੇ ਐਮਰਜੈਂਸੀ ਰਿਸਪਾਂਸ ਟੀਮਾਂ ਨੂੰ ਅਲਰਟ ਤੇ ਰੱਖਿਆ ਗਿਆ, ਵਧੇਰੇ ਸਾਧਨ ਵੀ ਤਿਆਰ ਰੱਖੇ ਗਏ ਹਨ। ਕੇਰੇ ਮੋਇਸ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਵਾਲੇ ਸਕੂਲਾਂ ਅਤੇ ਕੈਂਪਸ ਨੂੰ ਜਿਹੜੀਆਂ ਸੁਰੱਖਿਆ ਦੇ ਲਈ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਜਦੋਂ ਤੱਕ ਮੌਸਮ ਸਹਿਯੋਗ ਨਹੀਂ ਦਿੰਦਾ, ਪੂਰੀ ਤਰ੍ਹਾਂ ਅੱਗ ਦੇ ਉੱਪਰ ਕਾਬੂ ਪਾਉਣ ਦੇ ਵਿੱਚ ਮੁਸ਼ਕਲ ਆ ਸਕਦੀ ਹੈ। ਤਾਂ ਤੁਸੀਂ ਦੇਖੋ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਬਣੇ ਨੇ। ਪ੍ਰਸ਼ਾਸਨ ਨੂੰ ਇੱਥੋਂ ਤੱਕ ਕਿ ਐਡਵਾਈਜ਼ਰੀ ਜਾਰੀ ਕਰਨੀ ਪਈ ਹੈ ਕਿ ਜੋ ਵਾਈਲਡ ਫਾਈਟਰ ਦੀਆਂ ਵੈਬਸਾਈਟਾਂ ਨੇ, ਉਹਨਾਂ ਤੋਂ ਨਵੀਂ ਤੋਂ ਨਵੀਂ ਜਿਹੜੀ ਜਾਣਕਾਰੀ ਹਰ ਵਕਤ ਉੱਥੋਂ ਦੇ ਜਿਹੜੇ ਨਾਗਰਿਕ ਨੇ ਉਹ ਲੈਂਦੇ ਰਹਿਣ। ਨਾਲ ਦੀ ਨਾਲ ਇਹ ਵੀ ਗੱਲ ਆਖੀ ਗਈ ਹੈ ਕਿ ਜਿਹੜਾ ਆਪਣਾ ਲੋੜੀਂਦਾ ਜ਼ਰੂਰੀ ਦਾ ਸਮਾਨ ਆ ਉਹ ਪੈਕ ਕਰਕੇ ਰੱਖਿਆ ਜਾਵੇ। ਕਿਸੇ ਵੀ ਵੇਲੇ ਅਜਿਹੇ ਹਾਲਾਤ ਬਣ ਸਕਦੇ ਨੇ ਕਿ ਜਿਹੜਾ ਇਲਾਕਾ ਇੱਕੋ ਦਮ ਖਾਲੀ ਕਰਨਾ ਪੈ ਸਕਦਾ। ਹਾਲਾਂਕਿ ਪਹਿਲਾਂ ਹੀ ਜਿਹੜਾ ਪ੍ਰਸ਼ਾਸਨ ਨੇ ਜਿਹੜਾ ਲੋਕਾਂ ਨੂੰ ਅਲਰਟ ਭੇਜਿਆ ਗਿਆ ਕਿ ਜੇਕਰ ਤੁਸੀਂ ਕਰ ਸਕਦੇ ਹੋ ਤਾਂ ਇਲਾਕਾ ਖਾਲੀ ਕਰ ਦਿੱਤਾ ਜਾਵੇ। ਬ੍ਰਿਟਿਸ਼ ਕੋਲੰਬੀਆ ਦੇ ਜਿਹੜਾ ਦੱਖਣੀ ਪੱਛਮੀ ਇਲਾਕੇ ਦੇ ਵਿੱਚ ਭਿਆਨਕ ਅੱਗ ਦੇ ਵੱਲੋਂ ਜਿਹੜਾ ਖਤਰਨਾਕ ਰੂਪ ਫੜਿਆ ਗਿਆ। ਦਰਅਸਲ ਸੁੱਕਾ ਮੌਸਮ ਅਤੇ ਗਰਮ ਹਵਾਵਾਂ ਦੇ ਕਾਰਨ ਅੱਗ ਦੇ ਉੱਪਰ ਕਾਬੂ ਪਾਉਣ ਦੇ ਵਿੱਚ ਮੁਸ਼ਕਲ ਆ ਰਹੀ ਹੈ, ਪਰ ਨਾਲ ਦੀ ਨਾਲ ਮੌਸਮ ਵਿਭਾਗ ਬ੍ਰਿਟਿਸ਼ ਕੋਲੰਬੀਆ ਦਾ ਇਹ ਵੀ ਕਹਿ ਰਿਹਾ ਕਿ ਆਉਣ ਵਾਲੇ ਕਈ ਦਿਨਾਂ ਤੱਕ ਮੌਸਮ ਇਸੇ ਤਰੀਕੇ ਦੇ ਨਾਲ ਖੁਸ਼ਕ ਰਹਿਣ ਵਾਲਾ, ਜਿਸ ਦੇ ਕਾਰਨ ਅੱਗ ਹੋਰ ਵੀ ਭਿਆਨਕ ਰੂਪ ਫੜ ਸਕਦੀ ਹੈ ਤੇ ਲੋਕਾਂ ਨੂੰ ਜਿਹੜਾ ਹੋਰ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।